ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ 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 ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਤੁਸੀਂ ਸਾਰਿਆਂ ਨੇ ਸ਼ਬਦ ਵੀ ਸੁਣੇ ਹਰ ਬਾਣੀ ਦੇ ਵਿੱਚੋਂ, ਹਰ ਬਾਣੀ ਵੀ ਸੁਣੀ। ਵੀਰਾਂ ਨੇ ਬਹੁਤ ਹੀ ਤਰਤੀਬ ਦੇ ਨਾਲ ਵਿਚਾਰ ਕੀਤੀ ਸ਼ਬਦਾਂ ਦੀ। ਇਹ ਜੋ ਅਕਾਲ ਪੁਰਖ ਹੈ, ਇੱਕ ਅਨਾਦਿ ਤਾਕਤ ਹੈ, ਸਾਰੀ ਕੁਦਰਤ ਦਾ ਰਚਨਹਾਰ ਹੈ। ਪਰਮੇਸ਼ਵਰ, ਅੱਲਾ, ਵਾਹਿਗੁਰੂ, ਰਾਮ, ਗਾਡ ਆਦਿ ਵੱਖ-ਵੱਖ ਸਿਫਤੀ ਨਾਵਾਂ ਦੇ ਨਾਲ ਅਕਾਲ ਪੁਰਖ ਨੂੰ ਸਾਰੀ ਮਾਨਵ ਜਾਤੀ ਯਾਦ ਕਰਦੀ ਹੈ। ਪਰਮੇਸ਼ਵਰ ਨੇ ਆਪਣੇ ਹੁਕਮ ਦੇ ਨਾਲ ਕੋਟ ਬ੍ਰਹਿਮੰਡ ਖੰਡ ਜ਼ਮੀਨ ਅਸਮਾਨ ਰਚ ਕੇ ਆਪਣੀ ਰਚਨਾ ਦੇ ਵਿੱਚੋਂ ਚੁਰਾਸੀ ਲੱਖ ਜੂਨੀ ਦੀ ਰਚਨਾ ਕੀਤੀ। ਆਪਣੀ ਹੋਂਦ ਦਾ ਅਹਿਸਾਸ ਕਰਾਉਣ ਵਾਸਤੇ ਅਕਲ ਬੁੱਧੀ ਬਖਸ਼ ਕੇ ਸਰਬ ਜੂਨਾਂ ਦੇ ਆਪ ਸਭ ਨੂੰ ਸਰਦਾਰ ਹੋਣ ਦਾ ਮਾਣ ਬਖਸ਼ਿਆ। ਤੁਹਾਡੀ ਆਤਮਾ ਨੂੰ ਭਾਗ ਲਾਇਆ, ਤੁਹਾਡੀ ਆਤਮਾ ਸਰਦਾਰ ਹੈ। ਉਸ ਭਗਵਾਨ ਨੂੰ ਮੰਨਣ ਦੇ ਯੋਗ ਬਣਾਇਆ ਤੁਹਾਨੂੰ, ਕਿਉਂਕਿ ਉਸ ਅਕਾਲ ਪੁਰਖ ਨੇ ਇਸ ਧਰਤੀ ਦੇ ਉੱਤੇ ਆ ਕੇ ਚੌਵੀਆਂ ਗ੍ਰੰਥਾਂ ਦਾ ਵਿਸਤਾਰ ਵਿਸਤਾਰ ਕੀਤਾ। ਤੁਹਾਡੇ ਘਰਾਂ ਦੇ ਵਿੱਚ ਜਾ ਜਾ ਕੇ ਰਾਸਾਂ ਪਾਈਆਂ, ਤੁਹਾਡੇ ਪਿਛਲੇ ਲੇਖ ਜਿਹੜੇ ਉਹ ਬਣਾ ਕੇ ਇਹਨਾਂ ਗ੍ਰੰਥਾਂ ਦੇ ਉੱਤੇ ਚੜ੍ਹਾਏ। ਅੱਜ ਬੇਸ਼ੱਕ ਕੋਈ ਵੀ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ, ਦੱਸਿਆ ਵੀਰ ਜੀ ਨੇ, ਕੋਈ ਦੋ ਸਾਲ, ਕੋਈ ਚਾਰ ਸਾਲ, ਕੋਈ ਦਸ ਸਾਲ, ਕੋਈ ਪੰਜ ਸਾਲ ਲੱਗ ਕੇ ਵੀ ਪਿੱਛੇ ਹਟ ਗਿਆ ਤੇ ਦਸ ਸਾਲ ਤੋਂ ਬਾਅਦ ਫਿਰ ਉਹਦੇ ਚਰਨਾਂ ਦੇ ਵਿੱਚ ਆ ਗਿਆ। ਇਹ ਇੱਕ ਮੈਂ ਦੱਸਦਾ ਕਿ ਰੂਪੋਵਾਲ ਸਤਸੰਗ ਦੇ ਉੱਤੇ ਗਿਆ ਤੇ ਇੱਕ ਵੀਰ ਕਹਿਣ ਲੱਗਾ, ਸੱਚੇ ਪਾਤਸ਼ਾਹ ਦੀ ਮੈਂ ਕੋਈ ਵੀ ਸੰਗਰਾਂਦ ਜਿਹੜੀ ਜੇਠੂਵਾਲ ਦੀ ਨਹੀਂ ਸੀ ਛੱਡੀ। ਸੱਚੇ ਪਾਤਸ਼ਾਹ ਜਿੱਥੇ ਵੀ ਟੂਰ ਦੇ ਉੱਤੇ ਚਲੇ ਜਾਂਦੇ ਸੀ, ਤਕਰੀਬਨ ਤਕਰੀਬਨ ਕੋਈ ਸੰਗਰਾਂਦ ਮਿਸ ਹੋਈ ਨਹੀਂ ਤਾਂ ਸੱਚੇ ਪਾਤਸ਼ਾਹ ਸੰਗਰਾਂਦ ਵਾਲੇ ਦਿਨ ਜੇਠੂਵਾਲ ਹੀ ਹੁੰਦੇ ਸੀ।
ਉਹ ਵੀਰ ਕਹਿਣ ਲੱਗਾ ਕਿ ਮੈਂ ਵਿਛੜ ਗਿਆ ਇਸ ਮਿਸ਼ਨ ਦੇ ਵਿੱਚੋਂ ਤੇ ਪੰਦਰਾਂ ਸੋਲਾਂ ਸਾਲ ਮੈਂ ਬਾਹਰਲੇ ਨਸ਼ੇ ਵੀ ਕਰਨ ਲੱਗ ਪਿਆ, ਲੇਕਿਨ ਫਿਰ ਮੈਨੂੰ ਸੋਝੀ ਆਈ ਕਿ ਮਨਾ, ਕਿੰਨੇ ਸਾਲ ਤੂੰ ਉਸ ਦੇ ਚਰਨਾਂ ਦੇ ਨਾਲ ਜੁੜਿਆ ਰਿਹਾ, ਅੱਜ ਤੂੰ ਕਿਹੜੇ ਚੱਕਰਾਂ ਦੇ ਵਿੱਚ ਪੈ ਗਿਆ? ਜਿਸ ਵੇਲੇ ਕਹਿੰਦਾ ਮੇਰੀ ਹੋਂਦ ਨੂੰ ਮੇਰੇ ਬੱਚਿਆਂ ਨੇ ਸਮਝਾਇਆ ਕਿ ਸੱਚੇ ਪਾਤਸ਼ਾਹ ਦੇ ਤੂੰ ਚਰਨਾਂ ਦੇ ਵਿੱਚ ਜਾਂਦਾ ਸੀ, ਅੱਜ ਤੂੰ ਕਿਹੜੇ ਕੰਮਾਂ ਦੇ ਵਿੱਚ ਪੈ ਗਿਆ? ਬੱਚੇ ਤਾਂ ਸਾਡੇ ਇਹਨਾਂ ਨਸ਼ਿਆਂ ਤੋਂ ਛੁੱਟ ਗਏ ਕਹਿੰਦਾ, ਲੇਕਿਨ ਮੈਂ ਉਹਨਾਂ ਦੇ ਵਿੱਚ ਦਲਦਲ ਦੇ ਵਿੱਚ ਫਸ ਕੇ ਮੈਂ ਦੁਬਾਰਾ ਇਸ ਮਿਸ਼ਨ ਦੇ ਵਿੱਚ ਕਹਿੰਦਾ ਆਇਆ। ਰੂਪੋਵਾਲ ਦੀ ਧਰਤੀ ਦੇ ਉੱਤੇ ਉਸ ਸਿੱਖ ਨੇ ਬਚਨ ਕੀਤੇ, ਜਦੋਂ ਵੀ ਸਤਿਸੰਗ ਹੋਵੇ ਮੈਨੂੰ ਬੁਲਾਇਆ ਕਰੋ ਜ਼ਰੂਰ, ਲੇਕਿਨ ਦਾਸ ਨੂੰ ਫਿਰ ਚੇਤਾ ਭੁੱਲ ਜਾਂਦਾ। ਫੋਨ ਨੰਬਰ ਵੀ ਉਹਦਾ ਲਿਆ ਆ। ਉਹ ਕਹਿੰਦਾ ਮੈਂ ਜ਼ਰੂਰ ਸੰਗਤ ਦੇ ਵਿੱਚ ਦੱਸਾਂਗਾ ਕਿ ਮੈਂ ਪੰਦਰਾਂ ਸੋਲਾਂ ਸਾਲ ਵਿਛੜ ਗਿਆ ਸੀ। ਸੱਚੇ ਪਾਤਸ਼ਾਹ ਨੇ, ਸੰਗਤ ਪੁਰਾਣੀ ਜਾਣਦੀ ਆ ਕਿ ਜਿਸ ਵੇਲੇ ਆ ਮੋਬਾਈਲ ਦੀ ਬਿਮਾਰੀ ਨਹੀਂ ਸੀ, ਟੀਵੀ ਨਹੀਂ ਸੀ, ਉਸ ਵੇਲੇ ਚਿੱਠੀਆਂ ਚੱਲਦੀਆਂ ਹੁੰਦੀਆਂ ਸੀ ਤੇ ਸੰਗਤ ਨੂੰ ਜੇ ਕਿਤੇ ਦੁੱਖ ਪੀੜ ਹੋਣੀ ਤਾਂ ਸੱਚੇ ਪਾਤਸ਼ਾਹ ਨੂੰ ਚਿੱਠੀ ਲਿਖਣੀ ਤੇ ਸੱਚੇ ਪਾਤਸ਼ਾਹ ਨੇ ਉਹਨਾਂ ਚਿੱਠੀਆਂ ਦਾ ਜਵਾਬ ਦੇਣਾ। ਤੇ ਦੁਨੀਆ ਕੀ ਮੰਗਦੀ ਹੁੰਦੀ ਸੀ? ਸਾਡੇ ਵਰਗੇ ਨਿਕੰਮੇ, ਸਾਨੂੰ ਕੋਠੀ ਦੇ ਦੇ, ਸਾਨੂੰ ਪੁੱਤ ਦੇ ਦੇ, ਸਾਨੂੰ ਮੱਝ ਦੇ ਦੇ, ਸਾਡੇ ਘਰ ਦੁੱਧ ਨਹੀਂ। ਤੇ ਸੱਚੇ ਪਾਤਸ਼ਾਹ ਨੇ ਇੱਕ ਚਿੱਠੀ ਦੇ ਵਿੱਚ ਇੱਕ ਜਵਾਬ ਦਿੱਤਾ। ਉਹ ਚਿੱਠੀ ਕਿਸ ਵੀਰ ਦੀ ਸੀ, ਜਰਾ ਧਿਆਨ ਨਾਲ ਸੁਣਨੀ। ਹਰਚੰਦ ਸਿੰਘ ਦਾ ਭਰਾ ਮਿਲਟਰੀ ਵਿੱਚ ਸਰਵਿਸ ਕਰਦਾ ਸੀ। ਹਰਚੰਦ ਸਿੰਘ ਦਾ ਭਰਾ ਮਿਲਟਰੀ ਵਿੱਚ ਸਰਵਿਸ ਕਰਦਾ ਸੀ। ਉਸ ਨੇ ਹਜੂਰ ਸ਼ਹਿਨਸ਼ਾਹ ਜੀ ਨੂੰ ਚਿੱਠੀ ਵਿੱਚ ਤਾਨੇ ਤੇ ਮਿਹਣੇ ਦਿੱਤੇ। ਕਿਹੜੇ ਤਾਨੇ ਮਿਹਣੇ ਦਿੱਤੇ? ਕਿ ਜਦੋਂ ਦਾ ਮੈਂ ਆਪ ਦੇ ਚਰਨਾਂ ਦੇ ਵਿੱਚ ਲੱਗਿਆ ਹਾਂ, ਮੇਰਾ ਹੱਥ ਜਿਹੜਾ ਘਾਟੇ ਵੱਲ ਜਾਂਦਾ ਹੈ, ਮੇਰੇ ਸਾਥੀ ਜਿਹੜੇ ਸੂਬੇਦਾਰ ਤੇ ਕੈਪਟਨ ਬਣ ਗਏ ਤੇ ਮੈਂ ਉੱਥੇ ਦਾ ਉੱਥੇ ਹੀ ਹਾਂ। ਤੇ ਸੱਚੇ ਪਾਤਸ਼ਾਹ ਨੇ ਉਹ ਚਿੱਠੀ ਦਾ ਕੀ ਜਵਾਬ ਦਿੱਤਾ, ਜਰਾ ਧਿਆਨ ਨਾਲ ਸੁਣਨਾ। ਆਪਾਂ ਵੀ ਕੀ ਮੰਗਦੇ ਤਾਂ ਸੱਚੇ ਪਾਤਸ਼ਾਹ ਸਾਨੂੰ ਕੀ ਫਰਮਾਨ ਕਰਦੇ ਆ। ਆਪ ਦਾ ਖਤ ਮਿਲਿਆ, ਧੰਨਵਾਦੀ ਹਾਂ, ਆਪ ਨੇ ਜੋ ਕੁਝ ਲਿਖਿਆ ਠੀਕ ਹੈ। ਸਾਨੂੰ ਸੂਬੇਦਾਰੀਆਂ ਤੇ ਕਪਤਾਨੀਆਂ ਦੀ ਲੋੜ ਨਹੀਂ, ਅਸੀਂ ਨਾ ਹੀ ਇਹੋ ਜਿਹੇ ਕਿਸੇ ਨੂੰ ਲਾਲਚ ਦਿੰਨੇ ਆ। ਅਸੀਂ ਜੋ ਮੰਗਾਂ ਮਰਜ਼ੀ ਮੰਨ ਲਈਏ, ਮੰਗ ਲਈਏ ਸੱਚੇ ਪਾਤਸ਼ਾਹ ਤੋਂ, ਪਰ ਸੱਚੇ ਪਾਤਸ਼ਾਹ ਕੀ ਕਹਿੰਦੇ? ਨਾ ਅਸੀਂ ਇਹੋ ਜਿਹੇ ਕਿਸੇ ਨੂੰ ਲਾਲਚ ਦਿੰਨੇ ਆ, ਮਾਇਆ ਮੂਰਖਤਾ ਦਾ ਪਿਆਰ ਹੈ, ਗੁਰਮੁਖ ਕਦੇ ਸੰਸਾਰੀ ਵਸਤੂਆਂ ਦੇ ਅਧੀਨ ਨਹੀਂ ਹੁੰਦੇ। ਗੁਰਮੁਖ ਸਦਾ ਸੰਸਾਰੀ ਵਸਤੂਆਂ ਦੇ ਅਧੀਨ ਨਹੀਂ ਹੁੰਦੇ। ਭਗਤ ਦੇ ਵਿਰੁੱਧ ਸਦਾ ਹੀ ਸਾਰਾ ਸੰਸਾਰ ਹੁੰਦਾ ਹੈ। ਵੀਰ ਜੀ ਨੇ ਵੀ ਦੱਸਿਆ ਕਿ ਤੁਸੀਂ ਜਰਾ ਚੱਲ ਕੇ ਬਾਜ਼ਾਰ ਦੇ ਵਿੱਚ ਦੱਸੋ ਕਿ ਤੁਸੀਂ ਕੌਣ ਹੋ। ਜੇ ਅਸੀਂ ਆਪਣੇ ਪਰਮੇਸ਼ਵਰ ਦਾ ਨਾਂ ਨਹੀਂ ਕਿਸੇ ਨੂੰ ਦੱਸ ਸਕਦੇ ਤੇ ਸਾਡੇ ਜੀਣ ਨੂੰ ਵੀ ਧਰੇ ਗਿਆ, ਸਾਡਾ ਜੀਣਾ ਵੀ ਧਰੇ ਗਿਆ।
ਜੇ ਕੋਈ ਸਾਨੂੰ ਪੁੱਛਦਾ ਤੁਸੀਂ ਕਿਹਨੂੰ ਮੰਨਦੇ, ਅਸੀਂ ਕੀ ਕਿਸੇ ਨੂੰ ਦੱਸਾਂਗੇ ਕਿ ਉਹ ਨਿਹਕਲੰਕ, ਉਹ ਨਰੈਣ ਨਰ, ਉਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਧਰਤੀ ਦੇ ਉੱਤੇ ਆਇਆ, ਜੇਠੂਵਾਲ ਦੀ ਧਰਤੀ ਦੇ ਉੱਤੇ ਰਾਸਾਂ ਪਾਈਆਂ। ਅਸੀਂ ਕਹਿੰਦੇ ਕੁਛ ਨਹੀਂ ਅਸੀਂ ਦੱਸ ਸਕਦੇ, ਕਿਉਂਕਿ ਅਸੀਂ ਉਹਦੇ ਬਣੇ ਨਹੀਂ ਅਜੇ ਤੱਕ। ਆ ਛੋਟੇ ਜਿਹੇ ਬੱਚੇ ਨੇ ਸ਼ਬਦ ਪੜ੍ਹਿਆ, ਮੇਰੇ ਮਨ ਦੇ ਅੰਦਰ ਬੜਾ ਉਤਸ਼ਾਹ ਆਇਆ ਕਿ ਉਹ ਕਹਿੰਦਾ ਮੈਂ ਜੇ ਤੁਸੀਂ ਨਹੀਂ ਬਣੋਗੇ ਮੈਂ ਨਵੇਂ ਤਿਆਰ ਕਰ ਲਵਾਂਗਾ। ਅਸੀਂ ਕਹਿੰਦੇ ਸਾਡੇ ਬੱਚੇ ਇਸ ਕਾਬਲ ਨਹੀਂ, ਜੇ ਅਸੀਂ ਉਹਨਾਂ ਨੂੰ ਬਣਾਵਾਂਗੇ ਤਾਂ ਬਣਨਗੇ। ਆ ਦੇਖੋ ਦੋ ਤਿੰਨ ਬੱਚੇ ਸ਼ਬਦ ਪੜ੍ਹ ਕੇ ਗਏ ਆ, ਇਹੋ ਜਿਹੇ ਬੱਚੇ ਅੱਗੇ ਆਉਣੇ ਆ। ਇਹਨਾਂ ਬੱਚਿਆਂ ਨੇ ਹੀ ਦੁਨੀਆ ਨੂੰ ਸੇਧ ਲਿਆਉਣੀ, ਅਸੀਂ ਕੁਝ ਨਹੀਂ ਕਹਿ ਸਕਦੇ। ਗੁਰਮੁਖ ਦੇ ਸਦਾ ਹੀ ਸੰਸਾਰੀ ਵਸਤੂਆਂ ਦੇ ਅਧੀਨ ਹੁੰਦੇ ਆ। ਭਗਤ ਦੇ ਵਿਰੁੱਧ ਸਦਾ ਹੀ ਸਾਰਾ ਸੰਸਾਰ ਹੁੰਦਾ ਹੈ, ਪਰੰਤੂ ਉਹ ਆਪਣੀ ਮੰਜ਼ਿਲ ਨੂੰ ਸਿੱਧੇ ਜਾਂਦੇ ਆ। ਉਹਨਾਂ ਨੂੰ ਦੁੱਖ, ਭੁੱਖ, ਅਮੀਰੀ, ਗਰੀਬੀ ਦੀ ਕੋਈ ਪਰਵਾਹ ਨਹੀਂ ਹੁੰਦੀ। ਇੱਕ ਆਪਣੇ ਮਾਲਕ ਨੂੰ ਮਿਲਣ ਦਾ ਚਾਅ ਹੁੰਦਾ, ਜਿਸ ਨੂੰ ਮਿਲ ਕੇ ਸਰਬ ਸੁੱਖਾਂ ਦਾ ਮਾਲਕ ਬਣ ਜਾਂਦਾ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਗੇ ਸੱਚੇ ਪਾਤਸ਼ਾਹ ਸਤਿ ਸ੍ਰੀ ਅਕਾਲ ਲਿਖਦੇ ਸੀ। ਇਹ ਬਹੁਤ ਲੰਬੀਆਂ ਚਿੱਠੀਆਂ, ਪੂਰੀ ਚਿੱਠੀ ਹੈ ਤੇ ਮੈਂ ਹੁਣ ਥੋੜ੍ਹੀ ਜਿਹੀ ਬਾਣੀ ਪੜ੍ਹਾਂਗਾ, ਜਿੰਨਾ ਕੁ ਟਾਈਮ ਸੈਕਟਰੀ ਸਾਹਿਬ ਦੇਣਗੇ। ਸੈਕਟਰੀ ਦਾ ਜਿੰਨੇ ਵੀ ਪ੍ਰਧਾਨ ਜਾਂ ਸੈਕਟਰੀ ਜਾਂ ਕੋਈ ਮੋਹਤਬਰ ਬਣਾਏ ਆ, ਤੇ ਸੱਚੇ ਪਾਤਸ਼ਾਹ ਨੇ ਸਾਰਿਆਂ ਨੂੰ ਦਰਜਾ ਇੱਕੋ ਜਿਹਾ ਦਿੱਤਾ, ਕਿਸੇ ਨੂੰ ਵੱਧ ਘੱਟ ਨਹੀਂ ਦਿੱਤਾ। ਕਈ ਸਮਝਦੇ ਹੋਣੇ ਆ ਇਹ ਸੈਕਟਰੀ ਆ, ਇਹਨਾਂ ਨੂੰ ਸੱਚੇ ਪਾਤਸ਼ਾਹ ਜ਼ਿਆਦਾ ਮਿਲਦੇ ਹੋਣੇ ਆ, ਇਹ ਪ੍ਰਧਾਨ ਆ, ਇਹ ਬੁਲਾਰੇ ਆ, ਲੇਕਿਨ ਸੱਚੇ ਪਾਤਸ਼ਾਹ ਕਹਿੰਦੇ ਸਾਰੇ ਹੀ ਮੇਰੇ ਲਈ ਇੱਕੋ ਜਿਹੇ ਆ। ਨਾਰਦ ਕਹੇ ਮੇਰਾ ਡੱਬਾ ਕਹਿੰਦਾ, ਨਾਰਦ ਕਹੇ ਮੇਰਾ ਡੱਬਾ ਕਹਿੰਦਾ, ਸਾਹਿਬ ਨੂੰ ਕਰੋ ਨਮਸਕਾਰ। ਨਿਉ ਨਿਉ ਸੀਸ ਨਿਵਾਈ ਆ। ਜਿੰਨਾ ਵੀ ਨਿਉ ਕੇ ਉਹ ਸਾਹਿਬ ਦੇ ਗੁਣ ਗਾ ਲਓਗੇ, ਓਨਾ ਹੀ ਆਪਣੇ ਲਈ ਚੰਗਾ। ਜਨ ਭਗਤੋ ਤੁਸੀਂ ਰਹਿਣਾ ਨਾਲ ਪਿਆਰ, ਜਨ ਭਗਤੋ ਤੁਸੀਂ ਰਹਿਣਾ ਨਾਲ ਪਿਆਰ, ਦੁਤੀਆ ਰੂਪ ਨਾ ਕੋਈ ਵਿਖਾਈਆ। ਤੁਹਾਡੇ ਸਾਰਿਆਂ ਦਾ ਸਾਂਝਾ ਇੱਕ ਦਰਬਾਰ, ਮੰਦਰ ਮਸਜਿਦ ਸ਼ਿਰਦ ਵਾਲੇ ਮੱਠਾਂ ਤੋਂ ਖਹਿੜਾ ਦਿੱਤਾ ਛਡਾਈਆ। ਕਿਸੇ ਨੂੰ ਮੰਦਰ ਜਾਣ ਦੀ ਲੋੜ ਨਹੀਂ, ਗੁਰਦੁਆਰੇ ਜਾਣ ਦੀ ਲੋੜ ਨਹੀਂ, ਮੱਠਾਂ ਜਾਣ ਦੀ ਲੋੜ ਨਹੀਂ, ਗੁਰਦੁਆਰਿਆਂ ਜਾਣ ਦੀ ਲੋੜ ਨਹੀਂ, ਪੱਥਰਾਂ ਨੂੰ ਪੂਜਣ ਦੀ ਲੋੜ ਨਹੀਂ। ਤੁਸੀਂ ਅਜੇ ਚੁਰਾਸੀ ਵਿੱਚੋਂ ਦੋ ਚਾਰ, ਤੁਸੀਂ ਅਜੇ ਚੁਰਾਸੀ ਵਿੱਚੋਂ ਦੋ ਚਾਰ, ਬਹੁਤੇ ਨਜ਼ਰ ਕੋਈ ਨਾ ਆਈਆ। ਮੈਂ ਤੱਕਦਾ, ਮੈਂ ਜਾਣਦਾ, ਮੈਂ ਬੁੱਝਦਾ, ਮੈਂ ਪਾਵਾਂ ਸਭ ਦੀ ਸਾਰ। ਜਿੰਨਾ ਮਰਜ਼ੀ ਲੁਕੋ ਕਰ ਲਓ। ਉਹ ਕਹਿੰਦਾ ਮੈਂ ਸਾਰਿਆਂ ਨੂੰ ਜਾਣਦਾ, ਸਾਰੀਆਂ ਆਤਮਾਵਾਂ ਨੂੰ ਮੈਂ ਫੋਲ ਲਿਆ।
ਮੈਂ ਵੇਖਦਾ, ਮੈਂ ਤੱਕਦਾ, ਮੈਂ ਜਾਣਦਾ, ਮੈਂ ਬੁੱਝਦਾ, ਮੈਂ ਪਾਵਾਂ ਸਭ ਦੀ ਸਾਰ, ਅੰਤਸ਼ਕਰਨ ਵੇਖ ਵਿਖਾਈਆ। ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ, ਕੀ ਕਹਿੰਦੇ ਸੱਚੇ ਪਾਤਸ਼ਾਹ? ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ, ਉਹ ਕਿਹੜੀ ਆ? ਅਸੀਂ ਜਦੋਂ ਕਿਸੇ ਨੂੰ ਬੁਲਾਉਂਦੇ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰ ਜੇ ਅੰਦਰੋਂ ਬੁਲਾਈਏ ਤੇ ਫਿਰ ਨਜ਼ਾਰਾ ਆਉਂਦਾ, ਬਾਹਰੋਂ ਬਾਹਰੋਂ ਨਹੀਂ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜਿਸ ਤਰ੍ਹਾਂ ਤੁਹਾਡੀ ਬਾਹਰੋਂ ਮਿੱਠੀ ਗੁਫਤਾਰ, ਇਸੇ ਤਰ੍ਹਾਂ ਅੰਦਰੋਂ ਮਨ ਲਓ ਬਣਾਈਆ। ਲੜਨਾ, ਰੁੱਸਣਾ, ਝਗੜਨਾ ਨਹੀਂ ਚੰਗੀ ਕਾਰ। ਸੱਚੇ ਪਾਤਸ਼ਾਹ ਕੀ ਕਹਿੰਦੇ? ਲੜਨਾ, ਰੁੱਸਣਾ, ਝਗੜਨਾ ਨਹੀਂ ਚੰਗੀ ਕਾਰ, ਮੂਰਖਾਂ ਵਾਲੀ ਮੱਤ ਦਿਓ ਗਵਾਈਆ। ਜੇ ਤੁਹਾਡਾ ਮਾਲਕ ਸ਼ਾਹ ਪਾਤਸ਼ਾਹ ਸੱਚੀ ਸਰਕਾਰ, ਤੁਸੀਂ ਸੱਚੀ ਰਈਅਤ ਬਣ ਕੇ ਦਿਓ ਵਿਖਾਈਆ। ਵੇਖੋ ਗੰਗਾ ਗੋਦਾਵਰੀ ਜਮਨਾ ਸਰਸਵਤੀ ਅਵਤਾਰ ਪੈਗੰਬਰ ਗੁਰ ਚਾਰ ਯੁੱਗ ਦੇ ਪਹਿਨਣਹਾਰ, ਹੁਕਮੇ ਅੰਦਰ ਅੱਜ ਵੀ ਆਏ ਚਾਈਂ ਚਾਈਆਂ। ਜੁਗ ਚੌਕੜੀ ਕਰਦੇ ਇੰਤਜ਼ਾਰ, ਮੈਂ ਨੈਣਾ ਨੈਣ ਉਠਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਸੰਦੇਸ਼ਾ ਇੱਕ ਸੁਣਾਈਆ। ਫਿਰ ਸੱਚੇ ਪਾਤਸ਼ਾਹ ਕਹਿੰਦੇ, ਜਿਸ ਵੇਲੇ ਸਾਰਿਆਂ ਨੂੰ ਦਰਜਾ ਇੱਕੋ ਦਿੱਤਾ, ਜਨ ਭਗਤੋ ਪ੍ਰਭੂ ਦਾ ਨਾ ਕੋਈ ਪੁੱਤ ਤੇ ਨਾ ਕੋਈ ਪੋਤਰਾ। ਜਨ ਭਗਤੋ ਪ੍ਰਭੂ ਦਾ ਨਾ ਕੋਈ ਪੁੱਤ ਤੇ ਨਾ ਕੋਈ ਪੋਤਰਾ, ਉਹ ਪਿਤਾ ਸਭ ਦਾ ਨਜ਼ਰੀ ਆਈ ਆ। ਅੱਜ ਤੁਸੀਂ ਬੈਠੇ ਹੋ, ਨਹੀਂ, ਇਹ ਸਾਰੀ ਸ੍ਰਿਸ਼ਟੀ ਦਾ ਪਿਤਾ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਚੁਰਾਸੀ ਲੱਖ ਜੂਨੀ ਦਾ ਮਾਲਕ ਹੈ। ਜਨ ਭਗਤੋ ਪ੍ਰਭੂ ਦਾ ਨਾ ਕੋਈ ਪੁੱਤ ਤੇ ਨਾ ਕੋਈ ਪੋਤਰਾ, ਉਹ ਪਿਤਾ ਸਭ ਦਾ ਨਜ਼ਰੀ ਆਈਆ। ਉਹ ਖੁਸ਼ੀਆਂ ਦੇ ਵਿੱਚ ਕਿਸੇ ਦਾ ਸਗਨਾਂ ਵਾਲਾ ਚੁੱਕੇ ਨਾ ਟੋਕਰਾ, ਭਰ ਗਠੜੀ ਹੱਥ ਨਾ ਕੋਈ ਉਠਾਈ। ਨਾ ਕੋਈ ਧੀ ਤੇ ਨਾ ਕੋਈ ਦੋਹਤਰਾ, ਨਾ ਕੋਈ ਬਣੇ ਜਵਾਈਆ, ਨਾ ਕੋਈ ਜਾਵੇ ਪ੍ਰਭੂ ਔਂਤਰਾ, ਸਦਾ ਵੱਜਦੀ ਰਹੇ ਵਧਾਈਆ। ਫਲਗਣ ਕਹੇ ਵਿਧਾਨ ਨਹੀਂ ਇਹ ਵਾਧਾ, ਵਜ੍ਹਾ ਨਾਲ ਜਣਾਈਆ। ਜੇ ਪੂਰਨ ਸਿੰਘ ਸਮਝਿਓ ਦਾਦਾ, ਇਹ ਵੀ ਭੁੱਲ ਲਓ ਬਖਸ਼ਾਈਆ। ਜੇ ਪੂਰਨ ਸਿੰਘ ਸਮਝਿਓ ਦਾਦਾ, ਇਹ ਵੀ ਭੁੱਲ ਲਓ ਬਖਸ਼ਾਈਆ। ਕਿਉਂਕਿ ਅਕਾਲ ਪੁਰਖ ਉਹਨੇ ਸਾਰੀ ਖੇਡ ਕੀਤੀ, ਚੌਵੀ ਗ੍ਰੰਥਾਂ ਦਾ ਵਿਸਤਾਰ ਕਰਵਾਇਆ। ਇਹ ਵੀ ਭੁੱਲ ਲਓ ਬਖਸ਼ਾਈਆ, ਜਿਸ ਦਾ ਪ੍ਰੇਮ ਸਭ ਨਾਲ ਸਾਂਝਾ, ਹਿੱਸਿਆਂ ਵਾਲੀ ਵੰਡ ਨਾ ਕੋਈ ਵੰਡਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਤੁਰ ਫਰਮਾਣਾ ਇੱਕ ਸੁਣਾਈਆ। ਤੁਰ ਫਰਮਾਣਾ ਸੁਣੋ ਅਜੀਜ਼, ਉਹ ਬੱਚਿਓ ਦਿਆਂ ਸਮਝਾਈਆ। ਜੋ ਪ੍ਰੇਮ ਪਿਆਰ ਪ੍ਰੀਤੀ ਅੰਦਰ ਜਾਏ ਪਤੀਜ, ਇੱਕੋ ਪਿਤਾ ਤੇ ਇੱਕੋ ਮਾਈਆ। ਜੇ ਗੁਰ ਪ੍ਰਣਾਲੀ ਦੀ ਸਮਝ ਲਓ ਤਰਤੀਬ, ਭਰਮ ਭੁਲੇਖਾ ਰਹੇ ਨਾ ਰਾਈਆ। ਜਨ ਭਗਤੋ ਤੁਸੀਂ ਪਾਤਸ਼ਾਹ, ਮੈਂ ਮੰਗਤਾ ਤੁਹਾਡਾ ਗਰੀਬ। ਜਨ ਭਗਤੋ ਤੁਸੀਂ ਪਾਤਸ਼ਾਹ, ਮੈਂ ਮੰਗਤਾ ਤੁਹਾਡਾ ਗਰੀਬ, ਤੁਹਾਡੇ ਗੁਨਾਹਾਂ ਦਾ ਮਾਲਕ, ਜਿਨ੍ਹਾਂ ਵਿੱਚੋਂ ਲਵਾਂ ਬਚਾਈ ਆ। ਜੇ ਤੁਸੀਂ ਨਹੀਂ ਮੰਗਤੇ, ਮੈਂ ਮੰਗਤਾ ਤੁਹਾਡੀ ਲੰਘ ਕੇ ਆਇਆ ਦਲਹੀਜ, ਸੱਚਖੰਡ ਨਿਵਾਸੀ ਹੋ ਕੇ ਲੋਕਮਾਤ ਫੇਰਾ ਪਾਈ ਆ। ਸੱਚਖੰਡ ਦੇ ਵਿੱਚੋਂ ਆਇਆ ਲੋਕਮਾਤ ਦੇ ਵਿੱਚ। ਕਿਸੇ ਗਿਆ ਨਹੀਂ ਮੰਦਰ ਮਸੀਤ, ਸ਼ਿਵ ਦਵਾਲਾ ਮੱਠ ਰਾਹ ਨਾ ਕੋਈ ਤਕਾਈਆ। ਜੁਗ ਚੌਕੜੀ ਦੀ ਤੁਹਾਡੀ ਲੱਗੀ ਪ੍ਰੀਤ, ਪ੍ਰੀਤਮ ਹੋ ਕੇ ਤੋੜ ਨਿਭਾਈ ਆ। ਤੁਹਾਡੇ ਨਾਲੋਂ ਮੈਨੂੰ ਤੁਹਾਡੀ ਬਹੁਤੀ ਉਡੀਕ, ਤੁਸੀਂ ਬਹੁਤੇ ਦਿਨ ਗਿਣੋ, ਮੈਂ ਘੜੀ ਘੜੀ ਤੁਹਾਡਾ ਰਾਹ ਤਕਾਈ ਆ। ਮੈਂ ਘੜੀ ਘੜੀ ਤੁਹਾਡਾ ਰਾਹ ਤਕਾਈ ਆ। ਉਹ ਸੱਚ ਪੁੱਛੋ ਮੈਂ ਤੁਹਾਡੇ ਅੰਦਰ ਸਦਾ ਨਜ਼ਦੀਕ, ਦੂਰ ਨੇੜਾ ਨਾ ਕੋਈ ਵਿਖਾਈ ਆ। ਤੁਹਾਨੂੰ ਚਿਰ ਲੱਗਦਾ ਬਦਲਣ ਲੱਗਿਆ ਕਮੀਜ਼, ਮੈਂ ਉਸ ਤੋਂ ਪਹਿਲਾਂ ਕੋਟਨ ਕੋਟ ਚੋਲੇ ਦਿਆਂ ਬਦਲਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਤੁਰਦਾ ਹੁਕਮ ਇੱਕ ਸਮਝਾਈ ਆ। ਮੰਗਤਿਓ ਤੁਹਾਨੂੰ ਖੁਸ਼ੀ ਹੋਈ, ਅਮਰਜੀਤ ਘਰ ਹੋਇਆ ਪੁੱਤਰ। ਮੰਗਤਿਓ ਤੁਹਾਨੂੰ ਖੁਸ਼ੀ ਹੋਈ, ਅਮਰਜੀਤ ਘਰ ਹੋਇਆ ਪੁੱਤਰ। ਉਹ ਵੱਜੀ ਇੱਕ ਵਧਾਈ ਆ, ਮੈਂ ਅਰਸ਼ਾਂ ਤੋਂ ਆਵਾਂ ਉੱਤਰ, ਉੱਤਰ ਪੂਰਬ ਪੱਛਮ ਦੱਖਣ ਆਪਣੀ ਤਾਰ ਚਲਾਈ ਆ। ਤੁਸੀਂ ਮੇਰਾ ਥੋੜਾ ਕਰੋ ਤੇ ਮੈਂ ਤੁਹਾਡਾ ਬਹੁਤਾ ਕਰਾਂ ਸ਼ੁਕਰ, ਸ਼ਾਇਦ ਤੁਸੀਂ ਨਹੀਂ ਸਮਝੇ, ਮੈਂ ਦਿਆਂ ਸਮਝਾਈ ਆ। ਕਿਹੜੀ ਕਿਹੜੀ ਗੱਲ ਨਹੀਂ ਸਾਨੂੰ ਸਮਝਾਈ। ਸ਼ਾਇਦ ਤੁਸੀਂ ਨਹੀਂ ਸਮਝੇ, ਮੈਂ ਤੁਹਾਨੂੰ ਦਿਆਂ ਸਮਝਾਈ ਆ। ਦੱਸੋ ਮੈਂ ਕਿਹਨੂੰ ਚੱਕਾਂ ਕੁੱਛੜ, ਸਾਰੇ ਇੱਕੋ ਜਿਹਾ ਨਜ਼ਰੀ ਆਈ ਆ। ਨਾ ਮੈਂ ਕਿਸੇ ਦਾ ਚਾਚਾ ਤਾਇਆ ਤੇ ਨਾ ਕਿਸੇ ਦਾ ਫੁੱਫੜ, ਭੈਣ ਭਾਈ ਵਾਲੀ ਵੰਡ ਨਾ ਕੋਈ ਵੰਡਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈ ਆ। ਉਹ ਜਿਨ੍ਹਾਂ ਸੋ ਹੰਗਾ ਲਈ ਤੁੱਕ, ਉਹ ਤੁਰਤ ਆਪਣੇ ਵਿੱਚ ਸਮਾਈ ਆ। ਜਿਨ੍ਹਾਂ ਸੋ ਅੰਗਾਂ ਲਈ ਤੁੱਕ, ਉਹ ਤੁਰਤ ਆਪਣੇ ਵਿੱਚ ਸਮਾਈ ਆ। ਜੋ ਪ੍ਰੇਮ ਨਾਲ ਗਿਆ ਚੁੱਕ, ਅਣਚੁੱਕ ਹੋ ਕੇ ਪੈਂਡਾ ਦਿਆਂ ਮੁਕਾਈ ਆ। ਜੇ ਲੋਕ ਲੱਜਿਆ ਵਿੱਚ ਗਏ ਰੁਕ, ਲੱਖ ਲੱਖ ਚੁਰਾਸੀ ਵਿੱਚ ਦਿਆਂ ਪਵਾਈ ਆ। ਜੇ ਲੋਕ ਲੱਜਿਆ ਵਿੱਚ ਗਏ ਰੁਕ, ਲੱਖ ਚੁਰਾਸੀ ਵਿੱਚ ਦਿਆਂ ਪਵਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦਰਦੀ ਹੋ ਕੇ ਵੰਡ ਬਣਾਈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।